ਰਾਇਕੇ ਕਲਾਂ ਵਿਖੇ ਇੱਕ ਪਨਗਰੇਨ ਦੇ ਇੰਸਪੈਕਟਰ ਅਤੇ ਤਹਿਸੀਲਦਾਰ ਦੇ ਘਿਰਾਓ ਤੋਂ ਬਾਅਦ ਪੁਲਿਸ ਅਤੇ ਕਿਸਾਨਾਂ ਦੀ ਹੋਈ ਝੜਪ। ਕਿਸਾਨਾਂ ਤੇ ਕੀਤਾ ਗਿਆ ਥਾਣਾ ਨੰਦਗੜ੍ਹ ਵਿਖੇ ਮਾਮਲਾ ਦਰਜ ਅਤੇ ਕਿਸਾਨਾਂ ਨੇ ਕੀਤਾ ਅੱਜ ਧਰਨਾ ਸ਼ੁਰੂ। ਮੰਗਲਵਾਰ ਨੂੰ ਇੱਕ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਹਰਜਿੰਦਰ ਸਿੰਘ ਬੱਗੀ ਨੇ ਬੋਲਦਿਆਂ ਕਿਹਾ ਕਿ ਕਿਸੇ ਵੀ ਕਿਸਾਨ ਵੱਲੋਂ ਕਿਸੇ ਗੱਡੀ ਦੀ ਆਪਣਾ ਭੰਨਤੋੜ ਨਹੀਂ ਕੀਤੀ ਗਈ। ਜੋ ਵੀ ਕਿਸਾਨਾਂ ਦੇ ਮਾਮਲਾ ਦਰਜ ਕੀਤਾ ਗਿਆ, ਉਹ ਬਿਲਕੁਲ ਝੂਠਾ ਕੀਤਾ ਗਿਆ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਸਾਨੂੰ ਪੁਲਿਸ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਵੇ ਤਾਂ ਅਸੀਂ ਮੰਨ ਲਵਾਂਗੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹ ਜੋ ਇੱਕ ਆਪਣਾ ਗੱਡੀ ਦੀ ਭੰਨਤੋੜ ਹੋਈ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੋ ਕਿਸਾਨਾਂ ਦੇ ਪਰਚਾ ਦਰਜ ਕੀਤਾ ਗਿਆ, ਉਹ ਬਿਲਕੁਲ ਝੂਠਾ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਹਰਜਿੰਦਰ ਸਿੰਘ।
ਮੇਰਾ ਨਾਮ ਹਰਜਿੰਦਰ ਸਿੰਘ। ਦੇਖੋ, ਜਿਹੜੀ ਕੱਲ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੈਗੀ ਹੈ। ਅਸੀਂ ਲਗਾਤਾਰ ਸਾਰੀਆਂ ਮੰਡੀਆਂ ਦੇ ਵਿੱਚ ਇਸ ਗੱਲ ਦਾ ਦੌਰਾ ਕਰਨ ਵਾਸਤੇ ਸਾਡੀਆਂ ਟੀਮਾਂ ਗਈਆਂ ਸੀ ਯਾਰ ਮੰਡੀਆਂ ਦੇ ਵਿੱਚ ਪਤਾ ਕਰੋ। ਡੀਸੀ ਸਾਹਿਬ ਕਹਿੰਦੇ ਵੀ ਮੰਡੀਆਂ ਬਹੁਤ ਠੀਕ ਚੱਲ ਰਹੀਆਂ ਹੈ। ਉਹ ਪਤਾ ਕਰਦੇ ਕਰਦੇ ਸਾਡੇ ਕੁਛ ਆਗੂ ਇਸ ਮੰਡੀ ਦੇ ਵਿੱਚ ਵੀ ਆਏ। ਇੱਥੇ ਦਿੱਕਤ ਸੀ, ਇੰਸਪੈਕਟਰ ਸਾਹਿਬ ਬੈਠੇ ਸੀ, ਬੋਲੀ ਲੱਗ ਨਹੀਂ ਸੀ ਰਹੀ। ਇਹ ਗੱਲਾਂ ਤਾਹਾਂ ਤਿੱਕਰ ਸਾਡੇ ਜ਼ਿਲ੍ਹਾ ਪ੍ਰਧਾਨ ਕੋਲੇ, ਮੇਰੇ ਕੋਲੇ ਵੀ ਆਈਆਂ ਵੀ ਆਹ ਦਿੱਕਤਾਂ ਹੈਗੀਆਂ। ਸਾਡੀ ਤੈਅ ਹੋ ਗਈ ਵੀ ਉੱਨੀ ਤਰੀ- ਅ, ਮੌਚਰ ਤੱਕਰ ਬਰਨਾਲੇ ਦੇ ਡੀਸੀ ਨਾਲ ਰਾਤ ਹੀ ਤੈਅ ਹੋਈ ਆ ਦੁਕਾਨ ਦੋ ਘੰਟੇ ਪਹਿਲਾਂ ਗੱਲ ਵੀ ਤੁਸੀਂ ਵੀ ਉੱਨੀ ਵਾਲਾ ਚੱਕ ਲਓ। ਸਾਨੂੰ ਇਹ ਜਵਾਬ ਦਿੱਤਾ ਹੈ ਉੱਨੀ ਨਹੀਂ ਜੀ, ਅਸੀਂ ਤਾਂ ਵੀਹ ਵਾਲਾ ਵੀ ਚੱਕਦੇ ਆ। ਮੈਂ ਕਿਹਾ ਜੇ ਵੀਹ ਵਾਲਾ ਚੱਕਦੇ ਹੋ, ਨਿਬੜਦਾ, ਸਾਡਾ ਕੋਈ ਰੌਲਾ ਨਹੀਂ। ਦੋ ਢੇਰੀਆਂ ਤੇ ਗਏ ਐ, ਤੀਜੀ ਢੇਰੀ ਤੇ ਜਾਣ ਤੋਂ ਬਾਅਦ ਪੁੱਠੇ ਮੁੜੇ। ਪੁੱਠੇ ਮੁੜਦਾ ਮੁੜਦਿਆਂ ਸਾਰ ਸਾਡੇ ਲੋਕਾਂ ਨੂੰ ਨਹੀਂ ਪਤਾ ਸੀ ਉਹਨਾਂ ਦੇ ਢਿੱਡ 'ਚ ਕੀ ਸੀ। ਸਿਤਮ ਦੀ ਗੱਲ ਆ ਵੀ ਆ ਕੇ ਡਾਂਗਾਂ ਨਾਲ ਪਸ਼ੂਆਂ ਵਾਂਗੂ ਕੁੱਟਣ ਡਹਿ ਜਾਣਾ। ਅਸੀਂ ਇਸ ਮੁਲਕ ਦੇ ਵਸਨੀਕ ਹਾਂ, ਅਸੀਂ ਇੱਥੋਂ ਦੇ ਕਿਸਾਨ ਆ। ਅਸੀਂ ਅਨਾ- ਸਰਕਾਰ ਦੀ ਜਿਹੜੀ ਅਨਾਜ ਦੀ ਪੂਰਤੀ ਲਗਾਤਾਰ ਕਰ ਰਹੇ ਹਾਂ। ਭਗਵੰਤ ਮਾਨ ਸਾਹਿਬ ਜਿਹੜੇ ਇਦੋਂ ਪਹਿਲਾਂ ਕਹਿੰਦੇ ਨਹੀਂ ਸੀ ਥੱਕਦੇ ਹੁੰਦੇ ਸਾਰੀਆਂ ਪਾਰਟੀਆਂ ਨੂੰ, ਇਹ ਕਹਿੰਦੇ ਕਿਸਾਨਾਂ ਨਾਲ ਜ਼ਬਰਦਸਤੀ ਹੈ, ਕਿਸਾਨਾਂ ਨਾਲ ਧੱਕਾ ਹੈ। ਸੋਡੇ ਰਾਜ ਦੇ ਦਰਮਿਆਨ ਜਿਹੜਾ ਕੁਝ ਰਾਤ ਹੋਇਆ ਹੈ, ਦੇਖੋ ਜੇ ਸਾਡੀ ਕੋਈ ਵਧੀਕੀ ਹੁੰਦੀ, ਸਾਡਾ ਜ਼ਿਲ੍ਹਾ ਪ੍ਰਧਾਨ ਇਧਰੋਂ ਮੈਂ ਲਗਾਤਾਰ ਜੁੜੇ ਹੋਏ ਸੀ, ਸਾਡੇ ਕੋਈ ਧਿਆਨ ਤਾਂ ਲਿਆਉਂਦੇ ਵੀ ਤੁਹਾਡੇ ਬੰਦਿਆਂ ਦਾ ਵਾਧਾ ਹੈਗਾ ਹੈ। ਸਾਡੀ ਆਗੂ ਟੀਮ ਜ਼ਿਲ੍ਹੇ ਦੇ ਤਿੰਨ ਸਮਰੱਥ ਆਗੂ ਇੱਥੇ ਨਾਲ ਮੌਜੂਦ ਹੈ। ਡਾਂਗਾ ਛੱਲੀਆਂ ਵਾਂਗੂ ਉਹਨਾਂ ਨੂੰ ਕੁੱਟਣ ਡਹਿ ਗਏ। ਦੇਖੋ, ਕੋਈ ਸਾਡੇ ਸੰਵਿਧਾਨ ਦੇ ਵਿੱਚ ਇਹ ਘੇਰਾ ਨਹੀਂ, ਕੋਈ ਦਾਇਰਾ ਨਹੀਂ ਹੈਗਾ ਵੀ ਲੋਕਾਂ ਦੀ ਅਣਸੁਣੀ ਕਰਕੇ ਉਹਨਾਂ ਨੂੰ ਕੁੱਟਣ ਡਹਿ ਜੋ ਤੇ ਉਹਨਾਂ ਤੇ ਦਹਿਸ਼ਤ ਪਾ ਕੇ ਉਹ ਜਿਹੜੇ ਮਰਜ਼ੀ ਰੇਟ ਝੋਨਾ ਲੁੱਟ ਲੈਣ। ਸਾਨੂੰ ਕਿਸੇ ਹਾਲਤ 'ਚ ਇਹ ਗੱਲ ਹਜਮ ਨਹੀਂ ਆਉਂਦੀ। ਜਿੱਥੇ ਮਰਜ਼ੀ ਸਰਕਾਰ ਮੁਕੱਦਮੇ ਦਰਜ ਕਰ ਲੇ, ਉਹ ਬੰਦੇ ਮਾਰ ਲੇ, ਉਹਨਾਂ ਦੀ ਮਰਜ਼ੀ ਆ, ਉਹ ਚੌਲ ਚੱਕ ਲੈਣ, ਉਹ ਡੀਏਪੀ ਖਾਦ ਦੇ ਦੇਣ, ਇਹਦੇ ਨਾਲ ਸਾਡਾ ਮਸਲਾ ਹੱਲ ਹੁੰਦਾ, ਨਿਬੜਦਾ ਹੈ। ਅਗਲੀ ਰਣਨੀਤੀ ਸਾਡੀ ਇਹ ਹੈਗੀ ਆ ਵੀ ਜੇ ਚੌਲ ਨਾ ਚੱਕਣਗੇ, ਦੇਖੋ ਇਹ ਤੋਂ ਪਹਿਲਾਂ ਡੀਸੀਆਂ ਦਾ ਘਿਰਾਓ ਕੀਤਾ, ਇੰਸਪੈਕਟਰਾਂ ਦੇ ਘਿਰਾਓ ਤੱਕ ਗੱਲ ਆ ਗਈ। ਹੁਣ ਤਾਂ ਅਸੀਂ ਇਕੱਠੇ ਹੋ ਕੇ ਉਹ ਵਿਉਂਤ ਬਣਾਵਾਂਗੇ ਜਿਹੋ ਜਿਹਾ ਕੁਝ ਉਹ ਕਰ ਰਹੇ ਹੈ। ਉਹਨਾਂ ਨੇ ਜ਼ਬਰ ਕਰਨਾ ਹੈ, ਜਿੰਨਾ ਮਰਜ਼ੀ ਕਰਨਾ ਹੈ, ਉਹਨਾਂ ਦੇ ਹੱਥ 'ਚ ਹੋਊਗਾ।
ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ, ਜ਼ਬਰ ਝੱਲਣ ਵਾਲੇ ਤੋਂ ਅਸੀਂ ਹੱਥ ਵੀ ਨਹੀਂ ਚੱਕਾਂਗੇ। ਜੇ ਉਹਨਾਂ ਦਾ ਸਾਨੂੰ ਮਾਰ ਕੇ ਕੋਈ ਮਸਲਾ ਹੱਲ ਹੁੰਦਾ ਹੈ, ਉਹ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ ਲੈਣ, ਅਸੀਂ ਲਾਈਨ ਬਣਾ ਕੇ ਖੜ ਜਾਂਗੇ। ਅੱਗੇ ਕਿਹੜਾ ਚਲਾਈਆਂ ਨਹੀਂ? ਕਿੰਨੀਆਂ ਸਰਕਾਰਾਂ ਨੇ ਆ ਜਥੇਬੰਦੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਅੱਜ ਜਿਹੋ ਜਿਹੇ ਘੇਰੇ ਦੇ ਵਿੱਚ ਅਸੀਂ ਖੜੇ ਆ, ਤੁਸੀਂ ਪੱਤਰਕਾਰ ਹੋ ਭਰਾਵੋ, ਤੁਸੀਂ ਸਾਰੀਆਂ ਮੰਡੀਆਂ ਦੇ ਵਿੱਚ ਦੇਖੋ ਕਿਵੇਂ ਢੇਰ ਹੈ, ਵੱਡੇ ਵੱਡੇ ਗੋਬਿੰਦ ਲੱਗੇ ਪਏ ਆ ਝੋਨੇ ਦੇ। ਕੁਦਰਤੀ ਤੌਰ ਤੇ ਕੋਈ ਮੌਸਮ ਖਰਾਬ ਹੋ ਜੇ, ਫਿਰ ਇਹਦਾ ਸਾਰੇ ਕਾਸੇ ਦਾ ਜ਼ਿੰਮੇਵਾਰ ਕੌਣ ਹੋਊ? ਕੀ ਕੁੱਟਾਂ ਮਾਰਾਂ ਨਾਲ ਹੱਲ ਹੋ ਜੂ?
ਬੱਗੀ ਜੀ, ਬੱਗੀ ਜੀ, ਅਹ ਕਿਸਾਨ ਆਗੂਆਂ ਤੇ ਵੀ ਆਰੋਪ ਲੱਗੇ ਨੇ, ਮੁਕੱਦਮੇ ਵੀ ਦਰਜ ਕੀਤੇ ਗਏ ਨੇ ਕਿ ਉਹਨਾਂ ਦੇ ਵੱਲੋਂ ਪੁਲਿਸ ਦੀ ਗੱਡੀ ਤੋੜੀ ਗਈ, ਪੁਲਿਸ ਕਰਮੀ ਜ਼ਖਮੀ ਕੀਤੇ ਗਏ, ਡਾਂਗਾ ਤੇ ਕੁਹਾੜੀ ਤੱਕ ਬਰਾਮਦ ਕੀਤੀ ਗਈ ਹੈ।
ਦੇਖੋ, ਸਾਡੇ ਬੰਦੇ ਤਾਂ ਉਲਝ ਵੀ ਸਕਦੇ ਆ, ਪੁਲਿਸ ਕਰਮੀ ਤਾਂ ਇਹਦੀ ਵੀਡੀਓ ਬਹੁਤ ਤੇਜ਼ੀ ਨਾਲ ਬਣਾ ਲੈਂਦੇ ਆ। ਅਸੀਂ ਕੁਝ ਵੀ ਕਰਦੇ ਹੁੰਨੇ ਆ, ਉਹਨਾਂ ਦਾ ਵੀਡੀਓ ਵਾਲਾ ਮੂਹਰੇ ਹੁੰਦਾ ਨਾਲ। ਹਾਲਾਂਕਿ ਉਹ ਪਰਿਵਾਰ ਦਾ ਕੈਮਰਾ ਕਹਿੰਦੇ ਚੱਲ ਰਿਹਾ, ਹੁਣ ਉਹ ਡਿਲੀਟ ਕਰਤਾ ਉਹਨਾਂ ਨੇ ਸਾਰਾ ਕੁਝ। ਸਾਡੇ ਬੰਦੇ ਉਧਰ ਨੂੰ ਨਹੀਂ ਗਏ, ਸੱਤ ਕਿੱਲੇ ਵਾਹੀ ਪਰੇ ਹੈ। ਜਾਂ ਸਾਡਾ ਕੋਈ ਇਤਿਹਾਸ ਹੋਵੇ, ਇੱਕ ਵਾਰੀ ਲਿਆ ਕੇ ਦਿਖਾਉਣ ਵੀ ਤੁਸੀਂ ਆਹ ਗੱਡੀਆਂ ਭੰਨੀ ਜਾਂਦੇ ਹੋ। ਅਸੀਂ ਕਿਤੇ ਵੀ ਜਾ ਕੇ ਡੀਸੀ ਦਫ਼ਤਰ ਮੂਹਰੇ ਮੂਹਰੇ ਬੈਠੇ ਆ, ਜਿੱਥੇ ਮਰਜ਼ੀ ਬੈਠੇ ਆ, ਸਾਡੀ ਭੰਨ ਤੋੜ ਦੀ ਕੋਈ ਵੀਡੀਓ ਤਾਂ ਜਾਰੀ ਕਰਨ ਉਹ। ਹਰ ਇੱਕ ਵਾਰੀ ਸਾਡੇ ਤੇ ਮੁਕੱਦਮੇ ਦਰਜ ਕਰਨ ਵੇਲੇ ਵੀ ਫਸਾਉਣਾ ਇਹਨਾਂ ਨੂੰ, ਕਲੱਲੇ ਫਸਾ ਕੇ ਰੱਖਣਾ ਹੈ। ਆਈ ਵਾਰੀ ਕਦੇ ਗੱਡੀਆਂ ਭੰਨਤੀਆਂ, ਕਦੇ ਸਾਡੇ ਹੀ ਬੰਦੇ ਮਾਰ ਕੇ। ਇੱਕ ਵਾਰੀ ਨਹੀਂ, ਸਾਡੇ ਪੰਦਰਾਂ ਸੋਲਾਂ ਬੰਦੇ ਸ਼ਹੀਦ ਕੀਤੇ ਆ ਪੁਲਿਸ ਨੇ, ਤੇ ਉਹਦੇ ਸਾਡੇ ਤੇ ਤਿੰਨ ਸੌ ਸੱਤ ਵਾਲੇ ਮੁਕੱਦਮੇ। ਭਲਾ ਇਹ ਕਿਹੜੇ ਨਿਆਂ ਦੀ ਗੱਲ ਹੈ? ਦੇਖੋ, ਅਸੀਂ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਗੱਲ ਜਾਂਚ ਕਰਾਉਣੀ ਚਾਹੁੰਦੇ ਵੀ ਆਓ ਤੁਸੀਂ ਮੰਡੀਆਂ ਦੇ ਵਿੱਚ, ਜੇ ਤਾਂ ਅਸੀਂ ਝੂਠੇ ਆ, ਤੁਹਾਡਾ ਝੋਨਾ ਸਾਡਾ ਝੋਨਾ ਵਿਕ ਰਿਹਾ ਹੈ, ਅਸੀਂ ਜਾਣਬੁੱਝ ਕੇ ਸਰਕਾਰ ਨੂੰ ਜਲੀਲ ਕਰਦੇ ਆ, ਫਿਰ ਦੇਖੋ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ।
ਔਰ ਦੂਸਰੀ ਗੱਲ, ਪਰਚਾ ਰੱਦ ਰੱਦ ਕਰਾਉਣ ਦੀ ਕੋਈ ਮੰਗ ਤੁਹਾਡੀ ਹੋਵੇ ਕੋਈ?
ਦੇਖੋ, ਪਰਚੇ ਸਾਡੇ ਪਹਿਲਾਂ ਵੀ ਬਹੁਤ ਸਾਰੇ ਐ, ਪਰਚੇ ਪਾਉਣ ਜੀ ਸਦਕੇ ਪਾਉਣ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ ਹੈਗਾ। ਪਰ ਜੇ ਪਰਚਿਆਂ ਤੋਂ ਬਾਅਦ ਵੀ ਸਾਡਾ ਝੋਨਾ ਨਹੀਂ ਵਿਕਦਾ, ਇਹ ਉਹ ਸੋਚ ਲੈਣ ਵੀ ਭਾਈ ਪਰਚੇ ਪਾਉਣ ਤੋਂ ਬਾਅਦ ਵੀ ਸਾਡੇ ਨਾਲ ਇਹੋ ਜਿਹਾ ਕੁਝ ਕਰਨਾ ਹੈ, ਫਿਰ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ, ਹਰ ਹਾਲ ਦੇਵਾਂਗੇ, ਜਿੱਥੋਂ ਤੱਕ ਮਰਜ਼ੀ ਜਾਣਾ ਪੈ ਜੇ ਸਾਨੂੰ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਬੂਟਾ ਸਿੰਘ ਹੈ ਜੀ, ਤਲਵੰਡੀ ਸਾਬੋ ਤੋਂ ਹੈ ਜੀ।
ਕਿਹੜੀ ਜਥੇਬੰਦੀ ਹੈ? ਕੀ ਹੋਇਆ ਕੀ ਸੀ?
ਕੱਲ ਸਾਨੂੰ ਕਾਲ ਆਈ ਸੀ ਕਿ ਵੀ ਕੱਲ ਇੱਥੇ ਵੀ ਆਪਣਾ ਜਿਹੜਾ ਇੰਸਪੈਕਟਰ ਆ, ਉਹ ਉਹਨੂੰ ਬਿਠਾਇਆ ਹੋਇਆ ਇੱਥੇ, ਵੀ ਜਿਹੜਾ ਝੋਨਾ ਉਹਦੀ ਖਰੀਦ ਨਹੀਂ ਹੋ ਰਹੀ ਪੂਰੀ। ਤੇ ਅਸੀਂ ਜਦੋਂ ਆਏ, ਆ ਕੇ ਬਸ ਗੱਲਬਾਤ ਜੀ ਹੋਈ, ਪੰਜ ਸੱਤ ਮਿੰਟ ਬੈਠੇ ਤੇ ਅਸੀਂ ਰੋਟੀ ਖਾਣ ਲੱਗੇ ਤੇ ਉਹਦੀ ਦੋ ਗੱਡੀਆਂ ਭਰੀਆਂ ਆਈਆਂ, ਉਹ ਪਿੱਛੇ ਲਾ ਕੇ ਗੱਡੀਆਂ ਤੇ ਇੱਥੇ ਆ ਕੇ ਆ ਕੇ ਬਸ ਚੁੰਬੜ ਕੇ ਡਾਂਗਾਂ ਨਾਲ ਸਿੱਟ ਲਿਆ। ਮੈਂ ਜਦੋਂ ਪਿੱਛੇ ਆਂ ਜੱਫੋ ਜੱਫੀ ਜਿਉਣ ਲੱਗੇ, ਮੈਨੂੰ ਖਿੱਚ ਕੇ ਉਧਰ ਨੂੰ ਪਰੇ ਨੂੰ ਲੈ ਗਏ। ਮੇਰੇ ਇੱਕ ਤਾਂ ਆਹ ਮਾਰੀ, ਆਪਣਾ ਉਂਗਲ ਟੁੱਟ ਗਈ ਹੁਣੀ ਕਿਵੇਂ ਆਹ ਸੁੱਜੀ ਵੀ, ਇੱਕ ਆ ਮੱਥੇ 'ਚ ਵੱਜੀ ਆ, ਇੱਕ ਆ ਨੱਕ ਤੇ ਆ, ਇੱਕ ਇੱਥੇ ਸਿਰ 'ਚ ਆ। ਇੱਥੇ ਹੋਰ ਤਾਂ ਵਾਹਵਾ ਵੱਜੀਆਂ ਨੇ ਆਸੇ ਪਾਸੇ ਤਾਂ ਹੀ। ਤੇ ਫਿਰ ਉਸ ਤੋਂ ਬਾਅਦ ਇਸ ਤੋਂ ਬਾਅਦ ਜਾ ਕੇ ਆਪਦੀਆਂ ਗੱਡੀਆਂ ਗੁੱਡੀਆਂ ਭੰਨਣੀਆਂ, ਮੁੜ ਕੇ ਜਾ ਕੇ ਹਸਪਤਾਲ 'ਚ ਦਾਖਲ ਹੋ ਗਏ। ਸਾਨੂੰ ਵੀ ਹਸਪਤਾਲ 'ਚ ਲੈ ਗਏ, ਪੱਟੀਆਂ ਪੁੱਟੀਆਂ ਕਰਾ ਕੇ ਹੁਣ ਫਿਰ ਵਾਪਸ ਆ ਗਏ ਸੀ।
ਕਹਿੰਦੇ ਵੀ ਗੱਡੀਆਂ ਜਿਹੜੀਆਂ ਨੇ ਕਿਸਾਨ ਆਗੂਆਂ ਨੇ ਇਹਨਾਂ ਨੇ ਭੰਨੀਆਂ ਕਿਹਾ।
ਨਹੀਂ ਜੀ, ਇਹ ਗਲਤ ਗੱਲ ਆ ਜੀ। ਗੱਡੀਆਂ ਕਿਸੇ ਨੇ ਨਹੀਂ ਭੰਨੀਆਂ, ਗੱਡੀਆਂ ਉਹਨਾਂ ਨੇ ਆਪ ਨੇ ਭੰਨੀਆਂ। ਗੱਡੀਆਂ ਇੱਥੋਂ ਘੱਟੋ ਘੱਟ ਨਾਲ ਤਾਂ ਵੀਹ ਪੱਚੀ ਕਿੱਲੇ ਪਰੇ ਭੰਨੀਆਂ ਗਈਆਂ।
ਇੱਥੇ ਕੋਈ ਗੱਡੀ ਨਹੀਂ ਭੰਨੀ ਗਈ।
ਤੇ ਕਿਹਦੇ ਭੰਨੀ ਹੈ ਫਿਰ ਕੁਛ ਪਤਾ ਲੱਗਿਆ?
ਉਹ ਤਾਂ ਆਪ ਹੀ ਭੰਨੀਆਂ ਹੋਣਗੀਆਂ ਮੁਲਾਜ਼ਮਾਂ ਨੇ, ਸਾਨੂੰ ਤਾਂ ਫਿਰ ਇੰਨੀ ਜਾਣਕਾਰੀ ਨਹੀਂ, ਅਸੀਂ ਤਾਂ ਉੱਧਰ ਗਏ ਹੀ ਨਹੀਂ, ਅਸੀਂ ਤਾਂ ਇੱਥੇ ਇੱਥੇ ਹੀ ਸੀਗੇ ਜੀ। ਅਸੀਂ ਤਾਂ ਮੰਡੀ ਤੋਂ ਬਾਹਰ ਹੀ ਨਹੀਂ ਗਏ ਸਾਰੇ।
ਮੁਕੱਦਮੇ ਵੀ ਦਰਜ ਕੀਤੇ ਗਏ ਕਿਸਾਨਾਂ ਦੇ?
ਉਹ ਹੋਏ ਹੋਣਗੇ, ਕਹਿ ਨਹੀਂ ਸਕਦੇ। ਮੁਕੱਦਮੇ ਫਿਰ ਚੱਲਾਂਗੇ, ਜੇ ਹੁਣ ਸਾਡੀ ਫਸਲ ਨਹੀਂ ਰੁਲੂਗੀ ਤੇ ਫਿਰ ਮੁਕੱਦਮੇ ਤਾਂ ਅਸੀਂ ਪਿੱਛੇ ਨਹੀਂ ਹਟਦੇ, ਮੁਕੱਦਮੇ ਤੇ ਚੱਲਾਂਗੇ ਫਿਰ ਜੀ।
ਜਗਸੀਰ ਚੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅਸੀਂ ਝੋਨਾ ਲਗਾਤਾਰ ਨਕੀਆ ਇੱਕ ਤਰੀਕ ਤੋਂ ਲੈ ਕੇ ਖੱਜਲ ਖੁਆਰ ਹੋ ਰਹੇ ਹਾਂ। ਬਹੁਤ ਸਾਰੇ ਕਿਸਾਨ ਮਹੀਨਾ ਮਹੀਨਾ ਉੱਪਰ ਹੋ ਗਿਆ ਬੈਠਿਆਂ ਨੂੰ, ਆੜਤੀਏ ਤੇ ਨਾਲ ਸੈਲਰ ਮਾਲਕ ਘਾਟਾ ਮੰਗਦੇ ਆ ਵੱਡੀ ਪੱਧਰ ਤੇ। ਸਾਰੇ ਆੜਤੀਏ ਨਹੀਂ, ਸਾਰੇ ਸੈਲਰ ਵਾਲੇ ਨਹੀਂ, ਵਿੱਚ ਕੁਛ ਬੰਦੇ ਮਤਲਬ ਕਿਸਾਨਾਂ ਨੂੰ ਜਲੀਲ ਕਰਨ ਦੇ ਲੱਗੇ ਹੋਏ ਆ, ਲੁੱਟ ਕਰਨ ਦੇ ਲੱਗੇ ਹੋਏ ਆ। ਉਹ ਅਸੀਂ ਮੰਡੀਆਂ ਦਾ ਸਰਵਾ ਕਰ ਰਹੇ ਸੀ, ਸਰਵਾ ਕਰਦੇ ਕਰਦੇ ਰਹਿ ਕੇ ਮੰਡੀ ਆ ਗਏ, ਇੰਸਪੈਕਟਰ ਦੇ ਕੋਲ ਆ ਗਏ। ਉੱਥੇ ਇੱਕ ਆੜ੍ਹਤੀਆ ਸੁਭਾਸ਼, ਉਹਦੇ ਨਗਿਆ ਜਿਹੜਾ ਪ- ਫੈੜਾ ਉਹ ਪ- ਪੈੜਾ, ਉਹ ਤੇ ਇੱਕ ਸਾਡਾ ਕਿਸਾਨ ਬੈਠਾ ਸੀ। ਉਹਦਾ ਪੱਚੀ ਦਿਨ ਹੋ ਗਏ, ਨਾ ਤਾਂ ਇੱਥੇ ਕੋਈ ਇੰਸਪੈਕਟਰ ਆਉਂਦਾ, ਨਾ ਕੋਈ ਮਾਰਕੀਟ ਕਮੇਟੀ ਵਾਲਾ ਆਉਂਦਾ। ਤੇ ਅਸੀਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ, ਇੰਸਪੈਕਟਰ ਸਾਹਿਬ ਦਾ ਤਸੱਲੀ ਬਖਸ਼ ਜਵਾਬ ਹੀ ਨਹੀਂ ਸੀ। ਮੇਰੀ ਇਹ ਆੜ੍ਹਤ 'ਚ ਨਹੀਂ ਆਉਂਦਾ, ਉਹਦੇ ਚ ਨਹੀਂ ਆਉਂਦਾ। ਫਿਰ ਜਦੋਂ ਵਾਰੀ-ਵਾਰੀ ਅਸੀਂ ਪੁੱਛਿਆ ਇਹ ਕਿਹਦੇ ਚ ਆਉਂਦਾ, ਉਹ ਉਹਨਾਂ ਨੇ ਫਿਰ ਅੱਕ ਕੇ ਉਹਨੂੰ ਕਹਿਣਾ ਪੈ ਗਿਆ ਇਹ ਮੈਡਮ ਦੇ ਕੋਲੇ ਆ, ਤੇ ਜਿਹੜੇ ਮੈਡਮ ਨੂੰ ਉਹ ਆਪਦੇ ਪ- ਪ- ਪਿੜ 'ਚ ਨਹੀਂ ਵੜਨ ਦਿੰਦੇ। ਉਹਨਾਂ ਨੇ ਕਿਹਾ ਸਾਡੇ ਪਿੜ 'ਚ ਨਹੀਂ ਆਉਣਾ ਤੁਸੀਂ, ਤਾਂ ਕਰਕੇ ਅਸੀਂ ਉੱਥੇ ਕੋਈ ਇੰਸਪੈਕਟਰ ਜਾਂਦਾ ਨਹੀਂ। ਤਾਂ ਅਸੀਂ ਇਹ ਫਿਰ ਇੰਸਪੈਕਟਰ ਨੇ ਜਾਂਦਾ ਹੀ ਨਹੀਂ, ਤੁਸੀਂ ਫਿਰ ਫਿਰ ਤੁਸੀਂ ਇੱਥੇ ਲੈਣ ਕੀ ਆਉਣੇ ਆ? ਫਿਰ ਸੈਲਰ ਮਾਲਕਾਂ ਤੇ ਆੜ੍ਹਤੀਆਂ ਨੇ ਬੋਲੀ ਲਾਉਣੀ ਆ, ਤੇ ਤੁਹਾਡਾ ਫਰਜ਼ ਬਣਦਾ। ਬਠਿੰਡੇ ਕੇ ਜਿੱਦੇ ਅਸੀਂ ਤੇ ਛੱਟਿਆ ਕਿਸਾਨ ਨੇ, ਉਹਦੇ ਸਤਾਰਾਂ ਮੁਕਤ ਆਉਂਦੇ ਗਰਮੀ, ਹੁਣ ਸੈੱਲ ਪੈਨ ਕਰਕੇ ਉੱਨੀ ਆਉਂਦਾ, ਤਾਂ ਉੱਨੀ ਬਰਨਾਲੇ ਦਾ ਡੀਸੀ ਮੰਨਿਆ। ਤਾਂ ਕਹਿੰਦੇ ਇੰਸਪੈਕਟਰ ਸਾਹਿਬ ਕਹਿੰਦੇ ਅਸੀਂ ਤਾਂ ਸਤਾਰਾਂ ਤੋਂ ਵੱਧ ਲੈ ਨਹੀਂ ਸਕਦੇ, ਹਦਾਇਤ ਆ।
ਜਦੋਂ ਵੀਹ ਤੱਕ ਸਹਿਮਤੀ ਬਣ ਗਈ ਤੇ ਉਸ ਤੋਂ ਪਹਿਲਾਂ ਜਿਹੜਾ ਕੁਝ ਆਪਣੇ ਆਗੂਆਂ ਦੇ ਵੱਲੋਂ ਜਾਂ ਕਿਸਾਨ ਦੇ ਵੱਲੋਂ ਜੋ ਪ੍ਰਸ਼ਾਸਨ ਕਹਿ ਰਿਹਾ ਕਿ ਉਹਨਾਂ ਦੇ ਵੱਲੋਂ ਕਾਨੂੰਨ ਹੱਥ 'ਚ ਲੈ ਕੇ ਬੰਦੀ ਬਣਾਇਆ ਗਿਆ, ਕਿ ਉਹ ਲੱਗਦਾ ਕਾਨੂੰਨ ਦਾ ਦਾਇਰਾ ਸੀ?
ਕ- ਅਸੀਂ ਤਾਂ ਜੀ ਇੱਕ ਝੋਨਾ ਵਿਕਾਉਣ ਖਾਤਰ ਜਿਹੜਾ ਇੰਸਪੈਕਟਰ ਨੂੰ ਬਹਾਇਆ, ਸਾਨੂੰ ਪੱਚੀ ਦਿਨ ਹੋ ਗਏ ਬ- ਬੈਠਿਆਂ ਨੂੰ ਮੰਡੀਆਂ 'ਚ। ਜੇ ਸਾਡੀ ਬੋਲੀ ਨਹੀਂ ਲੱਗਦੀ, ਝੋਨਾ ਵਿਕਦਾ ਨਹੀਂ, ਤਾਂ ਇੱਕ ਦਿਨ ਇੰਸਪੈਕਟਰ ਸਾਹਿਬ ਵੀ ਲੈ ਕੇ ਵੇ- ਇੱਥੇ ਰਹਿ ਕੇ ਵੇਖ ਲੈਣ ਕਿੰਨਾ ਕੁ ਔਖਾ। ਅਸੀਂ ਉਹਨੂੰ ਕੋਈ ਮਾੜਾ ਚੰਗਾ ਨਹੀਂ ਬੋਲੇ, ਉਹਦਾ ਸਤਿਕਾਰ ਕੀਤਾ, ਕੁਰਸੀ ਦਿੱਤੀ ਹੈ, ਚਾਹ ਪਾਣੀ ਦਿੱਤਾ, ਰੋਟੀ ਦਿੱਤੀ ਆ। ਅਸੀਂ ਉਹਨੂੰ ਇੱਥੋਂ ਤੱਕ ਵੇਖਿਆ ਜੇ ਪੈਗ ਪੀਣਾ ਪੈਗ ਵੀ ਪਿਆਵਾਂਗੇ, ਇੱਕ ਰਾਤ ਰਹਿ ਕੇ ਤਾਂ ਵੇਖੇ ਤੇ ਮੱਛਰ ਤੇਰੇ ਧੂਈ ਪਟਾਉਣੀ ਕਿੰਨੀ ਕੁ ਔਖੀ ਆ। ਇਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਇਆ, ਪੁਲਿਸ ਪ੍ਰਸ਼ਾਸਨ ਤੋਂ ਤਹਿਸੀਲਦਾਰ ਆ ਗਿਆ। ਤਹਿਸੀਲਦਾਰ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ, ਸਾਡਾ ਝੋਨਾ ਵਿਕੇ। ਵੀਹ ਤੇ ਸਹਿਮਤੀ ਬਣ ਗਈ ਆ। ਜਦੋਂ ਵੀਹ ਤੇ ਅਸੀਂ ਮੁਕਤਸਰ ਚੋਂ ਚੈੱਕ ਕਰਾਉਣ ਗਏ, ਅਠਾਰਾਂ ਆਇਆ, ਉੱਨੀ ਆਇਆ, ਲਿਖਣ ਨੂੰ ਤਿਆਰ ਨਹੀਂ ਸੀ ਮਾਰਕੀਟ ਉਹਦੇ ਰਿਕਾਰਡ 'ਚ। ਤੇ ਫਿਰ ਜਦੋਂ ਲਿਖਣ ਨੂੰ ਤਿਆਰ ਨਾ, ਫਿਰ ਆਪਾਂ ਅਸੀਂ ਭਕਾਈ ਕਾਹਨੂੰ ਕਰਨੀ ਹੈ ਜੀ? ਫਿਰ ਆਪਾਂ ਇੱਥੇ ਬੈਠੋ, ਰਾਤ ਲਾਓ, ਤੜਕੇ ਕੋਈ ਮਸਲਾ ਹੱਲ ਹੋਇਆ ਜਿਵੇਂ ਕਰ ਲਾਂਗੇ, ਪ੍ਰਸ਼ਾਸਨ ਆ ਜਾਊਗਾ। ਇੰਨਾ ਦਾ ਇਹ ਰੋਟੀ ਖਾਣ ਲੱਗੇ ਤੇ ਦੂਆ ਪੁਲਿਸ ਨੇ ਜ਼ਬਰ ਚੜਾਤਾ, ਡਾਂਗਾਂ ਮਾਰ ਕੇ ਸਾਡੇ ਬੱਚੇ ਪਾੜ
ਇੱਕ ਵਾਰੀ ਲਿਫਟਿੰਗ ਹੋ ਰਹੀ ਹੈ, ਕੰਮ ਚੱਲ ਰਿਹਾ ਹੈ ਕਿ ਬੰਦ ਹੈ?
ਨਕੀਆ ਜੀ
ਤੇਰਾ ਇੱਕ ਵਾਰੀ ਕੰਮ ਚੱਲ ਰਿਹਾ ਕਿ
ਕ- ਕੰਮ ਕੰਮ ਜੀ ਨਗਿਆ ਕੋ ਜਿਹੜਾ ਕਾਰਡ ਤੇ ਦੇ ਰਿਹਾ ਕਿਸਾਨ, ਉਹਨਾਂ ਦਾ ਚੱਲੀ ਜਾਂਦਾ। ਤਾਂ ਕਰਕੇ ਇਹ ਬਣ ਕੀ ਆ ਇੱਥੇ ਸ- ਅ, ਕਾਟ ਮੰਗੀ ਜਾ ਰਹੀ ਆ। ਤੇ ਨਾਲ ਜਿਹੜਾ ਆੜਤੀਆ ਉਹ ਸੁ- ਸੁਭਾਸ਼ ਜੈਨ, ਉਹ ਕਹਿੰਦਾ ਆਪਦੇ ਵਹੀਕਲ ਤੇ ਉਹ ਝੋਨਾ ਜਿਹੜਾ ਵਿਕਿਆ ਹੋਊਗਾ ਉਹ ਛੱਡ ਕੇ ਆਇਆ ਕਰੋ। ਅਸੀਂ ਜਦੋਂ ਸਰਕਾਰ ਤੋਂ ਖਰਚਾ ਲੈਂਦੇ ਆ ਤਾਂ ਫਿਰ ਅਸੀਂ ਕਿਉਂ ਛੱਡ ਕੇ ਆਈਏ, ਕਿਉਂ ਕਾਟ ਦੇਈਏ? ਅਸੀਂ ਬਹੁਤ ਔਖਾ ਝੋਨਾ ਪਾਲਿਆ, ਬਹੁਤ ਕਰਜ਼ੇ ਲੈ ਲੈ ਕੇ ਪਾਲਿਆ, ਸੱਪਾਂ ਦੀਆਂ ਸਿਰਾਂ ਮਿੱਧ ਕੇ ਉਹ ਪਾਲਿਆ। ਇਹਦਾ ਸਰਕਾਰ ਭਾਈ ਪਿਛਲੇ ਸਾਲ ਚੌਵੀ ਚੱਲੀ ਗਿਆ, ਐਤਕੀ ਅਠਾਰਾਂ ਉੱਨੀ ਕਿਉਂ ਨਹੀਂ ਚੱਲਦਾ? ਕਿਉਂਕਿ ਸਾਡੇ ਨੇ ਨੀਤ 'ਚ ਫਰਕ ਆ।
ਜਿਸ ਤਰੀਕੇ ਨਾਲ ਸਰਕਾਰ ਦੀ ਨੀਤੀਆਂ ਚੱਲ ਰਹੀਆਂ ਨੇ ਜਾਂ ਕਹਿ ਲਓ ਕਿ ਵੀ ਸਰਕਾਰ ਦਾ ਹੁਣ ਇਲੈਕਸ਼ਨ ਵੀ ਨਜ਼ਦੀਕ ਆ ਰਿਹਾ, ਗਿੱਦੜਬਾਹਾ ਜਿਮਨੀ ਚੋਣਾਂ ਵੀ ਹੈਗੀ, ਬਰਨਾਲਾ ਵੀ ਹੈਗੀ ਨੇ, ਤੇ ਇਹਨੂੰ ਲੈ ਕੇ ਕੋਈ ਖਮਿਆਜ਼ਾ ਅੱਗੇ ਦੇਖਣ ਨੂੰ ਮਿਲ ਸਕਦਾ? ਕਿਉਂਕਿ ਕਿਸਾਨ ਜਥੇਬੰਦੀ ਅਕਸਰ ਸਮਰਥਨ ਕਰਦੀਆਂ ਨੇ ਜਦੋਂ ਚੰਗਾ ਕੰਮ ਹੋਵੇ।
ਕੀ ਬਠਿੰਡੇ ਡੀਸੀ ਸਾਹਿਬ ਨੂੰ ਜਦੋਂ ਪੰਜ ਤਰੀਕ ਨੂੰ ਘੇਰਿਆ ਉਹਨਾਂ ਨੇ, ਉਹ ਕਿਹੜ ਕੱਢੀ ਆ, ਕਿਹੜ ਕੱਢ ਕੇ ਸਾਡੀ ਕੁੱਟਮਾਰ ਕਰਾਈ ਆ। ਕੋਈ ਐਡਾ ਮਸਲਾ ਹੀ ਨਹੀਂ ਸੀ। ਇੰਸਪੈਕਟਰ ਸਾਹਿਬ ਸਾਡੇ ਹੀ ਘਰਾਂ ਚੋਂ ਆ, ਕੋਈ ਬਾਹਰੋਂ ਤਾਂ ਨਹੀਂ, ਬਾਹਰਲੇ ਮੁਲਕ ਤੋਂ ਤਾਂ ਨਹੀਂ ਆਏ। ਜੇ ਸਾਡੇ ਘਰਾਂ ਚੋਂ ਆ, ਸਾਡੇ ਧੀ ਪੁੱਤ ਆ, ਸਾਡੇ ਭਰਾ, ਇੱਕ ਰਾਤ ਲਾ ਲੈਂਦੇ ਸਾਡੇ ਨਾਲ। ਰਾਤ ਲਾਉਣੀ ਕੀ ਔਖੇ, ਉੱਥੇ ਬਥੇਰੇ ਪਹਿਲਾਂ ਵੀ ਆਪਾਂ ਕੀ ਆ ਘੇਰਾ ਘਰਾਈ ਕਰਕੇ ਅਸੀਂ ਆਪਦੇ ਕਿਸਾਨਾਂ ਦੇ ਮਸਲੇ ਹੱਲ ਕਰਾਏ ਆ। ਇੱਕ ਜਰੀਆ ਸਰਕਾਰ ਦਾ ਉਹ ਸਰਕਾਰ ਰਾਹੀਂ ਅਸੀਂ ਮਸਲਾ ਝੋਨਾ ਵਿਕਾਉਣਾ ਸੀ, ਹੋਰ ਅਸੀਂ ਕੀ ਇੰਸਪੈਕਟਰ ਸਾਹਿਬ ਤੋਂ ਕੀ ਕਰਾਉਣਾ ਹੈ? ਝੋਨਾ ਵਿਕ ਜੇ ਅਸੀਂ ਹੁਣ ਹੁਣ ਤੁਰ ਜਾਗੇ, ਸਾਨੂੰ ਹੋਰ ਕੁੱਟ ਲੈਣ, ਹੋਰ ਪਰਚੇ। ਪਹਿਲਾਂ ਸਾਡੀ ਤਾਂ ਮੰਗ ਇਹੀ ਆ, ਸਾਡਾ ਝੋਨਾ ਵਿਕ ਜੇ। ਨਕੀਆ ਜਿਹੜੀ ਬਹੁਤ ਔਖਾ ਪਾਲੀ ਆ, ਤਾਂ ਕਰਕੇ ਨਕੀਆ ਅਸੀਂ ਉਹਨੂੰ ਇੱਥੇ ਬਹਾਇਆ ਸੀਗਾ।